ਜਗਜੀਤ ਸਿੰਘ Dallewal ਦੀਆਂ ਬਹੁਤ ਸਾਰੀਆਂ ਫੋਟੋਆਂ ਮੇਰਾ ਖਿਆਲ ਆ ਵੀ ਮੀਡੀਆ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਤੁਸੀਂ ਸਾਰਿਆਂ ਨੇ ਦੇਖ ਲਈਆਂ ਹੋਣੀਆਂ। ਉਹਨਾਂ ਫੋਟੋਆਂ ਦੇ ਵਿੱਚ ਇੱਕ ਗਲਾਸ Dallewal ਸਾਹਿਬ ਦੇ ਹੱਥ ਦੇ ਵਿੱਚ ਫੜਿਆ ਹੋਇਆ, ਪਤਾ ਨਹੀਂ ਉਹਦੇ ਵਿੱਚ ਕੀ ਆ। ਉਹਨਾਂ ਦੇ ਸਿਰ ਦੇ ਉੱਤੇ ਹਰੇ ਰੰਗ ਦਾ ਪਰਨਾ ਜਾਂ ਕਹਿ ਲਈਏ ਦਸਤਾਰ, ਜਿਹੜੀ ਕਿ ਹਾਲੇ ਬੰਨ੍ਹਣੀ ਬਾਕੀ ਆ, ਕਿਉਂਕਿ ਜਦੋਂ ਬੰਦਾ ਪਿਆ ਹੁੰਦਾ ਸਿਰ ਢੱਕਣਾ ਹੋਵੇ ਤਾਂ ਆਪਾਂ ਸਿਰ ਦੇ ਉੱਤੇ ਦਸਤਾਰ ਉੱਦਾਂ ਰੱਖ ਲੈਂਦੇ ਆ। ਆਲੇ ਦੁਆਲੇ ਉਹਨਾਂ ਦੇ ਕਈ ਸਾਥੀ ਖੜੇ ਤੇ ਸੋਸ਼ਲ ਮੀਡੀਆ ਤੇ ਚਰਚਾ ਚੱਲ ਪਈ ਆ ਕਿ Dallewal ਹੋਰਾਂ ਨੂੰ ਜੂਸ ਪਿਆ ਦਿੱਤਾ ਗਿਆ। ਕੋਈ ਕਹਿੰਦਾ ਨਾ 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 ਜੂਸ ਥੋੜ੍ਹੀ ਪਿਆਇਆ, ਇਹ ਨਾਰੀਅਲ ਪਾਣੀ ਆ। ਕੋਈ ਕਹਿੰਦਾ ਨਾ ਇਹ ਤਾਂ ਫੋਕਾ ਪਾਣੀ ਆ। ਕੋਈ ਇਹ ਗੱਲ ਕਹਿੰਦਾ ਵੀ ਭਾਈ ਇਹ ਤਾਂ ਵੈਸੇ ਨਾ ਕੋਈ ਪ੍ਰੋਟੀਨ ਸ਼ੇਕ ਪਿਆ ਦਿੱਤਾ ਗਿਆ। ਜਿੰਨੇ ਮੂੰਹ ਉਨੀਆਂ ਗੱਲਾਂ। ਪਰ ਇਸ ਦਰਮਿਆਨ ਇੱਕ ਹੋਰ ਕਹਾਣੀ ਆ। ਮਾਣਯੋਗ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਦੀ ਸਰਕਾਰ ਦੇ ਵਕੀਲਾਂ ਨੇ ਇਹ ਗੱਲ ਕਹੀ ਆ ਕਿ Dallewal ਨੇ ਮਰਨ ਵਰਤ ਤੋੜ ਦਿੱਤਾ। ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਦੇ ਵੱਲੋਂ ਕੀਤੀ ਗਈ ਆਪ ਜੀ ਦੇ ਆਦੇਸ਼ ਮੁਤਾਬਕ ਹਰ ਗੱਲ ਤੇ ਹਰ ਕਾਰਵਾਈ ਮੁਤਾਬਕ ਉਹਨਾਂ ਨੇ ਆਪਣਾ ਮਰਨ ਵਰਤ ਖਤਮ ਕਰ ਦਿੱਤਾ। ਉਧਰ ਕਿਸਾਨ ਆਗੂ ਇਹ ਗੱਲ ਕਹਿੰਦੇ ਵੀ ਭਾਈ ਇਹ ਧੋਖਾ ਕੀਤਾ ਜਾ ਰਿਹਾ, ਅਦਾਲਤ ਦੇ ਵਿੱਚ ਗਲਤ ਜਾਣਕਾਰੀ ਦਿੱਤੀ ਗਈ ਹੈ, ਬਿਲਕੁਲ ਉਹਨਾਂ ਨੇ ਆਪਣਾ ਮਰਨ ਵਰਤ ਨਹੀਂ ਤੋੜਿਆ। ਉੱਨੀ ਮਾਰਚ ਤੋਂ Dallewal ਸਾਹਿਬ ਨੇ ਪਾਣੀ ਦੀ ਇੱਕ ਬੂੰਦ ਨਹੀਂ ਸੀ ਪੀਤੀ। ਕਿਉਂ? ਕਿਉਂਕਿ ਉਹਨਾਂ ਦੇ ਸਾਥੀਆਂ ਨੂੰ ਪੁਲਿਸ ਨੇ ਹਿਰਾਸਤ ਵਿੱਚ ਲਿਆ, ਜੇਲ੍ਹਾਂ ਦੇ ਵਿੱਚ ਡੱਕਿਆ, ਰੋਸ ਦੇ ਵਿੱਚ ਉਹਨਾਂ ਨੇ ਪਾਣੀ ਵੀ ਛੱਡ ਦਿੱਤਾ ਸੀ। ਹੁਣ ਜਦੋਂ ਉਹਨਾਂ ਦੇ ਸਾਥੀ ਬਾਹਰ ਆ ਰਹੇ ਜੇਲ੍ਹਾਂ ਦੇ ਵਿੱਚੋਂ ਜਾਂ ਬਾਹਰ ਆ ਗਏ ਆ, ਤਾਂ ਉਹਨਾਂ ਨੇ ਪਾਣੀ ਪੀਣ ਦੀ ਸ਼ੁਰੂਆਤ ਕਰ ਦਿੱਤੀ ਹੈ, ਪਰ ਮਰਨ ਵਰਤ ਹਾਲੇ ਵੀ ਬਰਕਰਾਰ ਹੈ। ਹੁਣ ਦੋਵਾਂ ਧਿਰਾਂ ਦੇ ਵਿੱਚੋਂ ਸੱਚੀ ਕੌਣ ਹੈ, ਇਹਦੇ ਬਾਰੇ ਲੋਕਾਂ ਦੇ ਆਪੋ ਆਪਣੇ ਵਿਚਾਰ ਆ। ਜੇ ਤਾਂ ਪੰਜਾਬ ਦੀ ਸਰਕਾਰ ਦੇ ਵੱਲੋਂ ਦੇਖੀਏ ਤਾਂ ਉਹ ਤਾਂ ਭਾਈ ਇਹ ਗੱਲ ਕਹਿੰਦੇ ਵੀ ਭਾਈ Dallewal ਸਾਹਿਬ ਨੇ ਪਰੌਂਠੇ ਵੀ ਖਾਣੇ ਸ਼ੁਰੂ ਕਰ ਦਿੱਤੇ ਆ। ਜੇ ਸੋਸ਼ਲ ਮੀਡੀਆ ਦੇ ਉੱਤੇ ਦੇਖੀਏ ਤਾਂ ਕਈ ਲੋਕ ਇਹ ਗੱਲ ਕਹਿੰਦੇ ਵੀ Dallewal ਸਾਹਿਬ ਤਾਂ ਰਾਤ ਨੂੰ ਉੱਠ ਉੱਠ ਕੇ ਪੂੜੇ ਖਾਂਦੇ ਆ, ਉਹ ਤਾਂ ਜੀ ਬਹੁਤ ਕੁਝ ਖਾ ਰਹੇ ਆ, ਇੰਨਾ ਲੰਮਾ ਸਮਾਂ ਉਹ ਕੱਢ ਨਹੀਂ ਸਕਦਾਗਾ। ਸਭ ਦੇ ਆਪੋ ਆਪਣੇ ਵਿਚਾਰ ਆ, ਜਿਹਦੀ ਜਿੰਨੀ ਬੁੱਧੀ ਆ ਉਹ ਉਸ ਤਰੀਕੇ ਦੇ ਨਾਲ ਵਰਤੋਂ ਉਹਦੀ ਕਰ ਰਿਹਾ, ਤੇ ਜਿਹੜਾ ਉਹਨਾਂ ਦੇ ਮੁਤਾਬਕ ਨਹੀਂ ਚੱਲਦਾ, ਜਿਹੜਾ ਉਹਨਾਂ ਦੀ ਹਾਂ ਦੇ ਵਿੱਚ ਹਾਂ ਨਹੀਂ ਮਿਲਾਉਂਦਾ, ਫਿਰ ਉਹ ਉਹਨੂੰ ਮਾੜਾ ਚੰਗਾ ਵੀ ਕਹਿੰਦੇ ਆ। ਪਰ ਤੁਸੀਂ ਇਹ ਸਾਰੇ ਵਰਤਾਰੇ ਦੇ ਵਿੱਚ ਇੱਕ ਟਿੱਪਣੀ ਸੁਣੋ, ਜੱਜ ਸਾਹਿਬ ਨੇ ਕਿਹੜੀ ਟਿੱਪਣੀ ਕਹੀ ਆ। ਉਹ ਟਿੱਪਣੀ ਆ ਜਿਹੜੀ ਉਹ ਕਈ ਸਿਆਸੀ ਲੋਕਾਂ ਦੇ ਸਵਾਲਾਂ ਦਾ ਉੱਤਰ ਦੇ ਦਿੰਦੀ ਆ, ਜਿਹੜੇ ਆਪੇ ਬੁੱਧੀਜੀਵੀ ਬਣੇ ਆ ਉਹਨਾਂ ਦੇ ਸਵਾਲਾਂ ਦਾ ਉੱਤਰ ਦੇ ਦਿੰਦੇ ਆ। ਜਾਂ ਤਾਂ ਤੁਸੀਂ ਇਹ ਗੱਲ ਕਹੋ ਕਿ ਅਸੀਂ ਜੱਜ ਸਾਹਿਬ ਤੋਂ ਵੀ ਵੱਧ ਬੁੱਧੀ ਵਾਲੇ ਆ, ਤੇ ਜਾਂ ਫਿਰ ਭਾਈ ਜੱਜ ਸਾਹਿਬ ਦੀ ਮੰਨ ਲਓ। ਗੱਲ ਇੰਨੀ ਆ, ਜਸਟਿਸ ਸੂਰਿਆ ਕਾਂਤ ਦੇ ਵੱਲੋਂ ਇਹ ਗੱਲ ਕਹੀ ਗਈ ਆ, ਬੜੇ ਵੱਡੇ ਜੋ ਉਹ ਜੱਜ ਸਾਹਿਬ ਨੇ, ਮਾਣਯੋਗ ਸੁਪਰੀਮ ਕੋਰਟ ਦੇ ਜੱਜ ਨੇ, ਉਹਨਾਂ ਨੇ ਟਿੱਪਣੀ ਕੀਤੀ ਆ। ਉਹ ਕਹਿੰਦੇ ਜੀ ਅਸੀਂ Dallewal ਦੀ ਚੰਗੀ ਸਿਹਤ ਦੀ ਕਾਮਨਾ ਕਰਦੇ ਹਾਂ। ਗੌਰ ਨਾਲ ਸੁਣਿਓ, ਉਹ ਇਹੋ ਜਿਹੇ ਕਿਸਾਨ ਆਗੂ ਨੇ ਜਿਨ੍ਹਾਂ ਨੇ ਹਮੇਸ਼ਾ ਕਿਸਾਨਾਂ ਦੀਆਂ ਜਾਇਜ਼ ਮੰਗਾਂ ਨੂੰ ਹੀ ਚੁੱਕਿਆ। ਜਿਹੜੇ ਬਾਕੀ ਲੋਕ ਨੇ, ਕਈ ਕੁਝ ਕੁ ਲੋਕ ਇਹੋ ਜਿਹੇ ਆ ਜਿਹੜੇ ਕਿ ਕਦੇ ਵੀ ਚਾਹੁੰਦੇ ਕਿ ਸਮਝੌਤਾ ਨਾ ਹੋਵੇ, ਪਰ Dallewal ਸਾਹਿਬ ਨੇ ਹਮੇਸ਼ਾ ਵਾਜਬ ਮੰਗਾਂ ਦੇ ਲਈ ਹੀ ਆਵਾਜ਼ ਚੁੱਕੀ ਆ। ਹੁਣ ਜਿਹੜੀ ਜੱਜ ਸਾਹਿਬ ਦੀ ਟਿੱਪਣੀ ਆ ਇਹ ਉਹਨਾਂ ਲੋਕਾਂ ਦੇ ਵਾਸਤੇ ਆ ਜਿਹੜੇ ਲੋਕ ਇਹ ਗੱਲ ਕਹਿੰਦੇ ਕਿ Dallewal ਹੋਰੀ ਤਾਂ ਫਲਾਣੀ ਧਿਰ ਦੇ ਵੱਲੋਂ ਬਿਠਾਏ ਗਏ ਆ, ਇਹ ਤਾਂ ਜੀ ਵਿਕੇ ਹੋਏ ਆ, ਇਹ ਤਾਂ ਜੀ ਮੋਰਚਾ ਸਪਾਂਸਰਡ ਆ।
ਵੈਸੇ ਕਿਸੇ ਬੰਦੇ ਦੇ ਢਿੱਡ ਦੇ ਵਿੱਚ ਵੜ ਕੇ ਵੇਖਿਆ ਨਹੀਂ, ਕਿਸੇ ਦੇ ਬੰਦੇ ਦੇ ਬਾਰੇ ਪਤਾ ਥੋੜ੍ਹੀ ਆ ਕਿ ਭਾਈ ਇਹ ਮੋਰਚਾ ਸਪਾਂਸਰਡ ਆ, ਇਹ ਕਿੱਧਰੋਂ ਪੈਸੇ ਆਏ ਆ, ਕਿੱਧਰੋਂ ਨਹੀਂ ਆਏ। ਪਰ ਜਿਹਨੂੰ ਕੁਝ ਵੀ ਨਹੀਂ ਪਤਾ, ਸਭ ਤੋਂ ਵੱਧ ਸਵਾਲ ਅੱਜ ਕੱਲ੍ਹ ਉਹ ਕਰ ਰਿਹਾ। ਜਿਹਨੂੰ ਕੁਝ ਨਹੀਂ ਪਤਾ ਉਹ ਇਹ ਗੱਲ ਕਹਿੰਦਾ ਵੀ ਭਾਈ ਉਹ ਤਾਂ ਜੀ ਰੋਟੀ ਬੜੀ ਖਾਂਦੇ ਆ, ਇੰਨਾ ਚਿਰ ਤਾਂ ਉਹ ਕੱਢ ਨਹੀਂ ਸਕਦਾਗਾ। ਕਈ ਲੋਕ ਇਹ ਗੱਲ ਕਹਿੰਦੇ ਵੀ ਭਾਈ ਇਹ ਤਾਂ ਬੀਜੇਪੀ ਦੇ ਵੱਲੋਂ ਬਿਠਾਏ ਗਏ ਆ, ਕੁਝ ਕੁ ਲੋਕ ਇਹ ਗੱਲ ਕਹਿੰਦੇ ਵੀ ਇਹ ਪੰਜਾਬ ਦੀ ਸਰਕਾਰ ਦੇ ਵੱਲੋਂ ਬਿਠਾਏ ਗਏ ਆ। ਪਰ ਜੱਜ ਸਾਹਿਬ ਦੀ ਟਿੱਪਣੀ ਤੋਂ ਬਾਅਦ ਸਾਰਾ ਕੁਝ ਕਲੀਅਰ ਹੋ ਜਾਂਦਾ ਕਿ ਉਹ ਸੱਚੇ ਸੁੱਚੇ ਕਿਸਾਨ ਆਗੂ ਹਨ, ਉਹਨਾਂ ਨੇ ਹਮੇਸ਼ਾ ਜਾਇਜ਼ ਮੰਗਾਂ ਦੇ ਲਈ ਆਵਾਜ਼ ਚੁੱਕੀ ਆ ਤੇ ਇਹਨਾਂ ਦਾ ਕੋਈ ਸਿਆਸੀ ਏਜੰਡਾ ਨਹੀਂ ਆ। ਮੇਰਾ ਖਿਆਲ ਆ ਵੀ ਇਸ ਤੋਂ ਬਾਅਦ ਮੈਨੂੰ ਜਾਂ ਤੁਹਾਨੂੰ ਟਿੱਪਣੀ ਕਰਨੀ ਤਾਂ ਕੋਈ ਲੋੜ ਨਹੀਂ, ਭਾਵੇਂ ਉਹਨਾਂ ਦਾ ਕੋਈ ਵੀ ਏਜੰਡਾ ਹੋਵੇ, ਪਰ ਜੱਜ ਸਾਹਿਬ ਦੀ ਜਿਹੜੀ ਸੋਚ ਆ, ਉਹਨਾਂ ਨੇ ਜੋ ਅਬਜ਼ਰਵ ਕੀਤਾ ਉਹਦੇ ਮੁਤਾਬਕ ਉਹਨਾਂ ਨੇ ਟਿੱਪਣੀ ਕੀਤੀ ਆ। ਹੁਣ ਕੀ ਬਣੂਗਾ, ਆਉਂਦੇ ਸਮੇਂ ਦੇ ਵਿੱਚ ਕੀ ਹੋਊਗਾ? Dallewal ਹੋਰੀ ਸੱਚੀ ਮੁੱਚੀ ਰੋਟੀ ਪਾਣੀ ਛਕ ਜਾਂਦੇ ਆ ਜਾਂ Dallewal ਹੋਰਾਂ ਦੇ ਵਿੱਚ ਕੀ ਇਹੋ ਜਿਹਾ ਏਜੰਡਾ ਹੈਗਾ ਲੁਕਿਆ ਹੋਇਆ? ਇਹ ਲੋਕਾਂ ਦੇ ਮਨ ਦੇ ਵਿੱਚ ਸਵਾਲ ਆ। ਕਿਸਾਨ ਆਗੂ ਇਕੱਠੇ ਹੋਣ, ਅਸੀਂ ਇਹ ਵੀ ਗੱਲ ਕਹਿੰਦੇ ਹੁੰਨੇ ਆ, ਇਹ ਇਕੱਠੇ ਹੋਣ ਤੋਂ ਬਿਨਾਂ ਇਹਨਾਂ ਨੂੰ ਕਿਸੇ ਨੇ ਬੇਰਾਂ ਵੱਟੇ ਨਹੀਂ ਪੁੱਛਣਾਗਾ, ਨਾ ਅੱਜ ਪੁੱਛ ਰਹੇ ਆ। ਇਹ ਵੀ ਗੱਲ ਸੱਚੀ ਆ। ਹੁਣ ਪੰਜਾਬ ਦੇ ਵੱਖ-ਵੱਖ ਨੇਤਾਵਾਂ ਦੇ ਘਰਾਂ ਦੇ ਘਿਰਾਓ ਦੀ ਗੱਲ ਵੀ ਕੀਤੀ ਗਈ ਆ ਤੇ ਕਿਸਾਨਾਂ ਨੇ ਇਹ ਗੱਲ ਕਹੀ ਆ, ਪੰਧੇਰ ਹੋਰਾਂ ਨੇ, ਕਿ ਸੂਬੇ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ ਇੱਕੋ ਜਿਹੀਆਂ, ਇਹਨਾਂ ਦੇ ਵੱਲੋਂ ਸਿਰਫ ਤੇ ਸਿਰਫ ਚਾਲ ਦੇ ਵਿੱਚ ਕਿਸਾਨਾਂ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੇ ਕਮਾਲ ਦੀ ਗੱਲ ਦੇਖੋ ਦੋਸਤੋ ਵੀ ਇੱਕ ਪਾਸੇ ਤਾਂ ਇਹ ਗੱਲ ਕਹੀ ਜਾ ਰਹੀ ਹੈ ਜੀ ਕਿ ਅਸੀਂ ਸਾਰੀਆਂ ਮੰਗਾਂ ਮੰਨ ਰਹੇ ਹਾਂ, ਦੂਜੇ ਪਾਸੇ ਧਰਨਾ ਚੁਕਵਾ ਦਿੱਤਾ ਗਿਆ, ਤੀਜੇ ਪਾਸੇ ਇਹ ਗੱਲ ਕਹੀ ਜਾ ਰਹੀ ਹੈ ਇਸ ਵੇਲੇ ਕੁਝ ਕੁ ਪੁਲਿਸ ਅਧਿਕਾਰੀਆਂ ਦੇ ਵੱਲੋਂ ਕਿ ਟਰਾਲੀਆਂ ਤੇ ਟਰੈਕਟਰ ਸਾਰੇ ਚੁੱਕ ਕੇ ਲੈ ਗਏ ਕਿਸਾਨ, ਪਰ ਕਿਸਾਨ ਇਹ ਗੱਲ ਕਹਿੰਦੇ ਕਿ ਸੌ ਤੋਂ ਲੈ ਕੇ ਡੇਢ ਸੌ ਦੇ ਕਰੀਬ ਟਰੈਕਟਰ ਤੇ ਟਰਾਲੀਆਂ ਸਾਡੀਆਂ ਹਾਲੇ ਵੀ ਚੋਰੀ ਹੈਗੀਆਂ। ਆਪਾਂ ਕਿਹਦੀ ਗੱਲ ਮੰਨੀਏ ਤੇ ਕਿਹਦੀ ਨਾ ਮੰਨੀਏ? ਮੈਂ ਇੱਕ ਦਿਨ ਅੱਗੇ ਵੀ ਗੱਲ ਕਹੀ ਸੀ, ਜਦੋਂ ਕੋਈ ਵੀ ਧਿਰ ਸੰਘਰਸ਼ ਕਰਦੀ ਆ, ਉਸ ਧਿਰ ਦੇ ਬਾਰੇ ਖਬਰਾਂ ਇਹ ਆਉਂਦੀਆਂ ਵੀ ਭਾਈ ਉਹਨਾਂ ਨੇ ਪ੍ਰਦਰਸ਼ਨ ਕਰਨ ਦੇ ਲਈ ਕਿਤੇ ਪ੍ਰੋਗਰਾਮ ਉਲੀਕਿਆ, ਉਹ ਉੱਥੇ ਗਏ ਵੱਡੀ ਗਿਣਤੀ ਦੇ ਵਿੱਚ, ਪੁਲਿਸ ਲਾਠੀ ਚਾਰਜ ਕਰਦੀ ਆ, ਪਰਚੇ ਦਰਜ ਕਰਦੀ, ਜੇਲ੍ਹਾਂ ਦੇ ਵਿੱਚ ਭੇਜ ਦਿੰਦੀ ਹੈ, ਸੰਘਰਸ਼ ਹੋਰ ਪਾਸੇ ਮੋੜ ਕੱਟ ਗਿਆ। ਸਾਡੇ ਬੰਦਿਆਂ ਦੇ ਉੱਤੇ ਦਰਜ ਪਰਚੇ ਰੱਦ ਕਰੋ, ਸਾਡੇ ਬੰਦਿਆਂ ਨੂੰ ਜੇਲ੍ਹਾਂ ਦੇ ਵਿੱਚੋਂ ਕੱਢੋ, ਸਾਡੇ ਬੰਦਿਆਂ ਦੇ ਉੱਤੇ ਜਿਹਨੇ ਲਾਠੀ ਚਾਰਜ ਕੀਤਾ ਕਾਰਵਾਈ ਕਰੋ। ਉਹ ਜਦੋਂ ਗੱਲਾਂ ਮੰਨੀਆਂ ਜਾਂਦੀਆਂ ਤੇ ਸੰਘਰਸ਼ ਕਿਹੜੀ ਗੱਲੋਂ ਸ਼ੁਰੂ ਹੋਇਆ ਸੀ ਇਹ ਗੱਲ ਪਾਸੇ ਹੋ ਜਾਂਦੀ ਹੈ ਤੇ ਸੰਘਰਸ਼ ਨੂੰ ਮੋੜ ਕਟਾ ਦਿੰਦੀ ਹੈ ਸਰਕਾਰ। ਇਹ ਸਰਕਾਰਾਂ ਦੇ ਲੁਕਵੇਂ ਏਜੰਡੇ ਹੁੰਦੇ ਆ, ਇਹ ਇਹਨਾਂ ਦੇ ਤੌਰ ਤਰੀਕੇ ਹੁੰਦੇ ਆ। ਅਸੀਂ ਨਾ ਤਾਂ Dallewal ਸਾਹਿਬ ਦੇ ਕੁਛ ਰਿਸ਼ਤੇ ਦੇ ਵਿੱਚ ਲੱਗਦੇ ਆ, ਇੱਕ ਕਿਸਾਨ ਦੇ ਤੌਰ ਦੇ ਉੱਤੇ, ਇੱਕ ਪੰਜਾਬ ਵਾਸੀ ਦੇ ਤੌਰ ਦੇ ਉੱਤੇ, ਬਜ਼ੁਰਗ ਦੇ ਤੌਰ ਦੇ ਉੱਤੇ ਉਹਨਾਂ ਦਾ ਸਤਿਕਾਰ ਕਰਦੇ, ਸਾਰੇ ਹੀ ਕਿਸਾਨ ਆਗੂਆਂ ਦਾ ਸਤਿਕਾਰ ਕਰਦੇ ਆ। ਲੁਕਵੀਆਂ ਗੱਲਾਂ ਕਿਹਦੇ ਮਨ ਦੇ ਵਿੱਚ ਕੀ ਹੈ ਇਹਦੇ ਬਾਰੇ ਤਾਂ ਮੈਨੂੰ ਪਤਾ ਨਹੀਂ, ਪਰ ਇੰਨੀ ਗੱਲ ਦਾ ਜ਼ਰੂਰ ਪਤਾ ਵੀ ਜਿਹਨੂੰ ਕੁਝ ਨਹੀਂ ਪਤਾ ਸਭ ਤੋਂ ਵੱਧ ਟਿੱਪਣੀਆਂ ਅੱਜ ਕੱਲ੍ਹ ਉਹ ਕਰ ਰਹੇ ਆ। ਜੇਕਰ ਭਾਈ ਤੁਸੀਂ ਕੁਝ ਵੀ ਨਹੀਂ ਕਰ ਸਕਦੇ ਤੇ ਫਿਰ ਭਾਈ ਤੁਸੀਂ ਚੁੱਪ ਰਹਿਣਾ ਸਿੱਖ ਲਓ, ਤੇ ਜੇ ਤੁਸੀਂ ਚੁੱਪ ਰਹਿਣਾ ਨਹੀਂ ਸਿੱਖ ਸਕਦੇ ਤੇ ਫਿਰ ਭਾਈ ਤੁਹਾਡੇ ਪਿੰਡ ਦੇ ਵਿੱਚ ਵੀ, ਗਲੀ ਦੇ ਵਿੱਚ, ਮੁਹੱਲੇ ਦੇ ਵਿੱਚ ਬਹੁਤ ਸਾਰੇ ਮਸਲੇ, ਤੁਸੀਂ ਉਧਰਲੇ ਪਾਸੇ ਆਵਾਜ਼ ਚੁੱਕ ਲਓ। ਕੱਲੀ ਫੇਸਬੁੱਕ ਦੇ ਉੱਤੇ ਕ੍ਰਾਂਤੀ ਲਿਆਉਣੀ ਇਹ ਕੋਈ ਕ੍ਰਾਂਤੀ ਨਹੀਂ। ਅੱਜ ਜ਼ਮੀਨ ਦੇ ਉੱਤੇ ਉਤਰ ਕੇ ਜੇ Dallewal ਦਾ ਸੰਘਰਸ਼ ਪਸੰਦ ਨਹੀਂ ਤੁਹਾਨੂੰ, ਉਗਰਾਹਾਂ ਵੀ ਪਸੰਦ ਨਹੀਂ ਤੁਹਾਨੂੰ, ਰਾਜੇਵਾਲ ਵੀ ਗਲਤ ਲੱਗਦਾ ਤੁਹਾਨੂੰ, ਕੋਈ ਵੀ ਗਲਤ ਲੱਗਦਾ, ਫਿਰ ਤੁਸੀਂ ਆਪ ਕੁਝ ਨਾ ਕੁਝ ਕਰੋ, ਨਿੱਠ ਕੇ ਸਾਹਮਣੇ ਆਓ। ਜੇ ਤੁਹਾਨੂੰ ਲੱਗਦਾ ਵੀ ਉਹ ਪੈਸੇ ਬਹੁਤ ਇਕੱਠੇ ਹੁੰਦੇ ਆ, ਤੁਸੀਂ ਪੈਸੇ ਇਕੱਠੇ ਕਰਕੇ ਦਿਖਾ ਦਿਓ। ਤੁਸੀਂ ਐਂ ਕਰੋ ਜੀ, ਸੌ ਬੰਦਾ ਲੈ ਕੇ ਤੇ ਕਿਤੇ ਦਸ ਦਿਨ ਬੈਠ ਕੇ ਦਿਖਾਓ, ਨਾਲੇ ਪਤਾ ਲੱਗ ਜਾਊਗਾ ਵੀ ਭਾਈ ਉਹ ਕਿੰਨੇ ਕੁ ਜੋਗੇ ਸੀ ਤੇ ਆਪਾਂ ਕਿੰਨੇ ਕੁ ਜੋਗੇ ਆ। ਇੱਕ ਗੱਲ ਹੋਰ ਬੜੀ ਮਹੱਤਵਪੂਰਨ ਆ, ਹੁਣ ਗੌਰ ਨਾਲ ਸੁਣਿਓ। ਕਈ ਵਾਰੀ ਬੰਦੇ ਨਾ ਮੌਕੇ ਨੂੰ ਸਾਂਭਦੇ ਆ, ਜਿਵੇਂ ਕਿ ਰਾਣਾ ਇੰਦਰ ਪ੍ਰਤਾਪ ਸਿੰਘ ਨੇ ਮੌਕੇ ਨੂੰ ਸਾਂਭਿਆ।
ਹੁਣ ਗੌਰ ਨਾਲ ਸੁਣਿਓ, ਗੱਲ ਬੜੀ ਮਹੱਤਵਪੂਰਨ ਆ। ਅਸੀਂ ਕਈ ਵਾਰੀ ਤੱਤੇ ਭਾਰੇ ਹੋ ਜਾਂਦੇ ਆ ਤੇ ਸਾਨੂੰ ਆਪਣੀ ਗੱਲ ਰੱਖਣ ਦਾ ਮੌਕਾ ਹੀ ਨਹੀਂ ਮਿਲਦਾ, ਪਰ ਕਿਸ ਤਰੀਕੇ ਦੇ ਨਾਲ ਗੱਲ ਨੂੰ ਘੁਮਾ ਕੇ ਮੁੱਦੇ ਦੇ ਉੱਤੇ ਲੈ ਕੇ ਆਉਣਾ, ਕਿਸ ਤਰੀਕੇ ਦੇ ਨਾਲ ਸਿਫਤ ਕਰਕੇ ਬਾਅਦ ਦੇ ਵਿੱਚ ਸਵਾਲ ਖੜੇ ਕਰਨੇ ਆ, ਇਹ ਪੰਜਾਬ ਦੇ ਇਕਲੌਤੇ ਆਜ਼ਾਦ ਵਿਧਾਇਕ ਰਾਣਾ ਇੰਦਰ ਪ੍ਰਤਾਪ ਨੇ ਐਤਕੀ ਦੇ ਬਜਟ ਸੈਸ਼ਨ ਦੇ ਵਿੱਚ ਸਾਬਤ ਕਰਕੇ ਦਿਖਾਤਾ। ਕੱਲਾ ਬੰਦਾ ਆਜ਼ਾਦ ਜਿੱਤਿਆ ਵੀਹ ਸੌ ਬਾਈ ਦੇ ਵਿੱਚ, ਕੱਲਾ ਬੰਦਾ ਰਾਣਾ ਗੁਰਜੀਤ ਸਿੰਘ ਦਾ ਪੁੱਤ ਰਾਣਾ ਇੰਦਰ ਪ੍ਰਤਾਪ ਸਿੰਘ ਸੁਲਤਾਨਪੁਰ ਲੋਧੀ ਤੋਂ ਵਿਧਾਇਕ ਆ। ਉਹਨੇ ਹੁਣ ਬਜਟ ਸੈਸ਼ਨ ਦੇ ਵਿੱਚ, ਕਿਉਂਕਿ ਪਤਾ ਕੱਲਾ ਬੰਦਾ ਸਮਾਂ ਮਿਲਣਾ ਨਹੀਂ, ਇਸ ਕਰਕੇ ਉਹਨੇ ਜਦੋਂ ਖੜੇ ਹੋ ਕੇ ਸਮੇਂ ਦੇ ਮੁਤਾਬਕ ਬੋਲਣਾ ਸ਼ੁਰੂ ਕੀਤਾ ਤਾਂ ਇਹ ਗੱਲ ਕਹੀ ਜੀ ਕਿ ਮੈਂ ਬਹੁਤ ਬਹੁਤ ਧੰਨਵਾਦੀ ਸਪੀਕਰ ਸਾਹਿਬ ਤੁਹਾਡਾ, ਮੈਂ ਕੱਲ ਬੋਲਣਾ ਚਾਹੁੰਦਾ ਸੀ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਮੈਨੂੰ ਇਹ ਗੱਲ ਕਹੀ ਗਈ ਕਿ ਮੈਂ ਰਾਣੇ ਤੇਰੇ ਵੱਲੋਂ ਮੈਂ ਹੀ ਬੋਲ ਦੂੰ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਮੁੱਖ ਮੰਤਰੀ ਸਾਹਿਬ ਨੇ ਆਹ ਗੱਲ ਕਹਿ ਕੇ ਮੇਰਾ ਮਨ ਹੀ ਲੁੱਟ ਲਿਆ ਵੀ ਯਾਰ ਉਹ ਮੇਰੇ ਵਰਗੇ ਬੰਦੇ ਨੂੰ ਇੰਨਾ ਮਾਣ ਸਤਿਕਾਰ ਦਿੰਦੇ ਆ। ਜਦੋਂ ਉਹ ਬੋਲੇ ਤਾਂ ਮੈਨੂੰ ਲੱਗਿਆ ਵੀ ਉਹ ਰਾਣਾ ਬੋਲਦਾ। ਅੱਜ ਜਦੋਂ ਮੈਂ ਬੋਲ ਰਿਹਾ ਤੇ ਮੈਨੂੰ ਲੱਗਦਾ ਜੀ ਕਿ ਮੇਰੇ ਅੰਦਰ ਮੁੱਖ ਮੰਤਰੀ ਸਾਹਿਬ ਦੀ ਰੂਹ ਆ, ਅਸੀਂ ਦੋਵੇਂ ਇੱਕੋ ਆ। ਆਹ ਗੱਲਾਂ ਕਹੀਆਂ, ਸੱਤਾਧਾਰੀ ਧਿਰ ਦੇ ਵਿਧਾਇਕਾਂ ਨੇ, ਮੰਤਰੀਆਂ ਨੇ ਮੇਜ਼ ਥਪਥਪਾਇਆ, ਮੇਜ਼ ਨੂੰ ਥਾਪੜਿਆ ਵੀ ਬਹੁਤ ਕਮਾਲ ਦੀ ਗੱਲ ਕਹੀ ਆ। ਹੁਣ ਕਮਾਲ ਦੀ ਗੱਲ ਤੋਂ ਬਾਅਦ ਅਗਲੀ ਗੱਲ ਸ਼ੁਰੂ ਹੁੰਦੀ ਆ। ਉਹਨਾਂ ਨੇ ਇਹ ਗੱਲ ਕਹੀ ਜੀ ਕਿ ਦੇਖੋ ਕਿੰਨੀ ਕਮਾਲ ਦੀ ਗੱਲ ਆ ਵੀ ਐਤਕੀ ਪੈਂਹਠ ਲੱਖ ਪਰਿਵਾਰਾਂ ਨੂੰ ਦਸ ਲੱਖ ਰੁਪਈਆ ਬੀਮੇ ਦੇ ਲਈ ਦੇਣ ਦਾ ਐਲਾਨ ਕੀਤਾ ਗਿਆ, ਯਾਨੀ ਕਿ ਕੈਸ਼ਲੈਸ ਬੀਮਾ ਯੋਜਨਾ ਜਿਹੜੀ ਪਹਿਲਾਂ ਪੰਜ ਲੱਖ ਦੀ ਸੀ ਉਹਦੇ ਵਿੱਚ ਵਾਧਾ ਕਰਕੇ ਹੁਣ ਦਸ ਲੱਖ ਰੁਪਈਆ ਕਰ ਦਿੱਤਾ ਗਿਆ। ਪੈਂਹਠ ਲੱਖ ਪਰਿਵਾਰਾਂ ਨੂੰ ਇਹ ਸਹੂਲਤ ਮਿਲੂਗੀ, ਯਾਨੀ ਕਿ ਸਾਢੇ ਛੇ ਲੱਖ ਕਰੋੜ ਰੁਪਈਏ ਦੀ ਇਹ ਸਹੂਲਤ ਮਿਲਣੀ ਆ। ਇਸ ਤੋਂ ਬਾਅਦ ਫੇਰ ਮੇਜ਼ ਥਪਥਪਾਇਆ ਗਿਆ, ਇਹ ਗੱਲ ਕਹੀ ਗਈ ਵੀ ਬਹੁਤ ਕਮਾਲ ਦੀ ਗੱਲ ਆ, ਦੇਖੋ ਆਜ਼ਾਦ ਵਿਧਾਇਕ ਵੀ ਸਾਡੇ ਪੱਖ ਦੇ ਵਿੱਚ ਬੋਲਦਾ। ਹੁਣ ਅਗਲਾ ਸਵਾਲ ਆ ਗਿਆ, ਉਹਨਾਂ ਨੇ ਕਿਹਾ ਜੀ ਕਿ ਪੈਂਹਠ ਲੱਖ ਪਰਿਵਾਰ ਤੇ ਦਸ ਲੱਖ ਨਾਲ ਗੁਣਾ ਕਰ ਲਓ, ਇਹਦੇ ਲਈ ਸਾਢੇ ਛੇ ਲੱਖ ਕਰੋੜ ਰੁਪਈਆ ਚਾਹੀਦਾ। ਜੇ ਪੈਂਹਠ ਲੱਖ ਪਰਿਵਾਰਾਂ ਦੇ ਵਿੱਚੋਂ ਤੀਹ ਫੀਸਦੀ ਲੋਕ ਵੀ ਤੀਹ ਫੀਸਦੀ ਲੋਕ ਵੀ ਆਪਣਾ ਇਲਾਜ ਕਰਵਾਉਣ, ਇਹਦਾ ਮਤਲਬ ਇਹ ਆ ਕਿ ਦੋ ਤੋਂ ਲੈ ਕੇ ਢਾਈ ਲੱਖ ਕਰੋੜ ਰੁਪਈਏ ਦੀ ਲੋੜ ਆ, ਤੇ ਆਪਣੇ ਕੋਲੇ ਪੈਸੇ ਕਿੱਥੇ ਆ? ਫਿਰ ਇਹ ਗੱਲ ਕਹੀ ਗਈ ਵੀ ਬਜਟ ਦੇ ਵਿੱਚ ਰੱਖੇ ਗਏ ਸੱਤ ਸੌ ਤੇ ਅਠੱਤਰ ਕਰੋੜ ਰੁਪਈਆ, ਜੇ ਤੀਹ ਫੀਸਦੀ ਲੋਕ ਵੀ ਇਲਾਜ ਕਰਾਉਣ ਦਸ ਲੱਖ ਦੇ ਹਿਸਾਬ ਦੇ ਨਾਲ ਦੋ ਲੱਖ ਤੋਂ ਲੈ ਕੇ ਢਾਈ ਲੱਖ ਕਰੋੜ ਚਾਹੀਦਾ, ਤੇ ਭਾਈ ਸੱਤ ਸੌ ਅਠੱਤਰ ਕਰੋੜ ਦੇ ਵਿੱਚ ਕਿੰਨੇ ਕੁ ਲੱਖ ਤੇ ਕਿੰਨੇ ਕਰੋੜ ਲੋਕ ਆਪਣਾ ਇਲਾਜ ਕਰਵਾ ਲੈਣਗੇ? ਉਹਨਾਂ ਨੇ ਜਦੋਂ ਇਹ ਸਵਾਲ ਕੀਤਾ ਤੇ ਫਿਰ ਨਾਲ ਦੀ ਨਾਲ ਜਿਹੜੀ ਸੱਤਾਧਾਰੀ ਧਿਰ ਦੇ ਉਲਟਾ ਕਾਂਗਰਸ, ਉਹਨਾਂ ਨੇ ਮੇਜ਼ ਥਪਥਪਾਇਆ, ਕਿਉਂਕਿ ਸਮਾਂ ਵੀ ਲੈ ਲਿਆ ਰਾਣਾ ਇੰਦਰ ਪ੍ਰਤਾਪ ਨੇ, ਸਿਫਤ ਵੀ ਕਰਤੀ ਤੇ ਸਵਾਲ ਵੀ ਖੜਾ ਕਰਤਾ। ਸੋ ਕੱਲਾ ਵਾਕਆਊਟ ਕਰਨ ਦੇ ਨਾਲ ਮਸਲਾ ਨਹੀਂ ਹੱਲ ਹੁੰਦਾ, ਉੱਥੇ ਬੈਠ ਕੇ ਜੁਗਤ ਦੇ ਨਾਲ ਸਮਾਂ ਮੰਗਣਾ ਤੇ ਉਸ ਸਮੇਂ ਦੀ ਕਿਸ ਤਰੀਕੇ ਨਾਲ ਵਰਤੋਂ ਕਰਕੇ ਤੇ ਆਪਦੀ ਗੱਲ ਵੀ ਕਹਿਣੀ ਆ, ਇਹ ਇੱਕ ਤਜਰਬਾ ਹੋਣਾ ਚਾਹੀਦਾ। ਮੈਂ ਫਿਰ ਇਹ ਗੱਲ ਕਹਿਣਾ, ਮੇਰਾ ਕੋਈ ਰਿਸ਼ਤੇਦਾਰ ਨਹੀਂਗਾ, ਪਰ ਗੱਲ ਹੈ ਵੀ ਐਤਕੀ ਦੇ ਬਜਟ ਸੈਸ਼ਨ ਦੇ ਵਿੱਚ ਪੰਜਾਬ ਦੀਆਂ ਗੱਲਾਂ ਕਿੰਨੀਆਂ ਕੁ ਹੋਈਆਂ।
ਐਤਕੀ ਦੇ ਬਜਟ ਸੈਸ਼ਨ ਦੇ ਵਿੱਚ ਵਾਤਾਵਰਨ ਦੀਆਂ ਗੱਲਾਂ ਕਿੰਨੀਆਂ ਕੁ ਹੋਈਆਂ? ਜੇ ਵਾਤਾਵਰਨ ਦੀ ਗੱਲ ਛਿੜੀ ਆ ਤਾਂ ਸੀਚੇਵਾਲ ਕੋਈ ਸੰਤ ਨਹੀਂ ਤੇ ਸੀਚੇਵਾਲ ਤਾਂ ਵਪਾਰੀ ਬੰਦਾ, ਸੀਚੇਵਾਲ ਦਾ ਮਾਡਲ ਕਿਵੇਂ, ਆਹ ਗੱਲਾਂ ਹੋਈਆਂ। ਪਰ ਕਿਸੇ ਨੂੰ ਫਿਕਰ ਹੈ ਕਿ ਪੰਜਾਬ ਦੇ ਪਾਣੀ ਦਾ ਪੱਧਰ ਕਿੱਥੇ ਚਲਾ ਗਿਆ? ਐਤਕੀ ਦੇਵ ਮਾਨ ਨੇ ਇਹ ਗੱਲ ਚੁੱਕੀ ਸੀ ਤੇ ਉਸ ਤੋਂ ਬਾਅਦ ਆਪਾਂ ਜਾਣਦੇ ਕਿ ਵੱਡੇ ਪੱਧਰ ਦੇ ਉੱਤੇ ਤੇ ਸਮਰਥਨ ਵੀ ਮਿਲਿਆ। ਪਰ ਭਾਈ ਪੰਜਾਬ ਦੇ ਪਾਣੀ ਦਾ ਫਿਕਰ ਸੱਚੀ ਮੁੱਚੀ ਕਿਹਨੂੰ ਆ? ਪੰਜਾਬ ਦੇ ਜ਼ਹਿਰੀਲੇ ਵਾਤਾਵਰਨ ਦਾ ਕਿਹਨੂੰ ਫਿਕਰ ਆ? ਪੰਜਾਬ ਦੇ ਵਿੱਚ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚ ਮਿਲਾਵਟ ਦਾ ਫਿਕਰ ਕਿਹਨੂੰ ਆ? ਪੰਜਾਬ ਦੇ ਵਿੱਚ ਜ਼ਹਿਰਾਂ ਲੋਕਾਂ ਨੂੰ ਖਵਾਈਆਂ ਜਾ ਰਹੀਆਂ, ਇਸ ਗੱਲ ਦੀ ਚਿੰਤਾ ਕਿਹਨੂੰ ਆ? ਇਹਨਾਂ ਗੱਲਾਂ ਦੀ ਚਿੰਤਾ ਕਰਨ ਵਾਲਾ ਕੋਈ ਨਹੀਂਗਾ। ਤੇ ਜਿਹੜੇ ਵੀ ਬਜਟ ਸੈਸ਼ਨ ਹੁੰਦੇ, ਮੈਂ ਕਦੇ-ਕਦੇ ਆਪ ਦੇ ਉੱਤੇ ਹੈਰਾਨ ਵੀ ਹੁੰਨਾ। ਉਹ ਇਹ ਗੱਲ ਕਹਿੰਦੇ ਹੁੰਦੇ ਸੀ ਜਦੋਂ ਵਿਰੋਧੀ ਸੀ ਕਿ ਭਾਈ ਬਜਟ ਵੱਡਾ ਹੋਣਾ ਚਾਹੀਦਾ, ਇਹ ਘੱਟੋ ਘੱਟ ਸਵਾ ਡੇਢ ਮਹੀਨੇ ਦਾ ਹੋਣਾ ਚਾਹੀਦਾ, ਕਿਉਂਕਿ ਪੰਜਾਬ ਦੇ ਮੁੱਦੇ ਬਹੁਤ ਵੱਡੇ ਆ। ਤੇ ਭਾਈ ਹੁਣ ਤੁਹਾਡੇ ਕੋਲੇ ਸੱਤਾ ਤੇ ਤੁਸੀਂ ਦੋ ਮਹੀਨੇ ਦਾ ਰੱਖ ਲਿਆ ਕਰੋ। ਹੁਣ ਤੁਸੀਂ ਦਸ ਦਿਨ ਦੇ ਵਿੱਚ, ਪੰਜ ਦਿਨ ਦੇ ਵਿੱਚ, ਚਾਰ ਦਿਨ ਦੇ ਵਿੱਚ ਨਿਬੇੜ ਕੇ ਪਰੇ ਕਰਦੇ ਆ। ਪੰਜਾਬ ਦੇ ਮੁੱਦੇ ਪਹਿਲਾਂ ਦੇ ਮੁਕਾਬਲਤਨ ਵੱਡੇ ਹੋਏ ਆ, ਛੋਟੇ ਨਹੀਂ ਹੋਏ। ਜਦੋਂ ਤੁਸੀਂ ਸੱਤਾ ਦੇ ਵਿੱਚ ਉਦੋਂ ਗੱਲਾਂ ਹੋਰ ਆ ਤੇ ਜਦੋਂ ਵਿਰੋਧ ਦੇ ਵਿੱਚ ਹੁੰਦੇ ਉਦੋਂ ਗੱਲਾਂ ਹੋਰ ਆ। ਪਰ ਚੰਗੀ ਗੱਲ ਇਹ ਆ ਵੀ ਕੁਝ ਕੁ ਪੰਜਾਬ ਪੱਖੀ ਮੁੱਦੇ ਵਿਚਾਰੇ ਗਏ ਆ। ਤੇ ਹੈਰਾਨੀਜਨਕ ਗੱਲ ਇਹ ਆ ਕਿ Dallewal ਹੋਰੀ ਰੋਟੀ ਖਾ ਗਏ, ਪਰੌਂਠੇ ਖਾ ਗਏ, ਪੂੜੇ ਖਾ ਗਏ, ਭਟੂਰੇ ਖਾ ਗਏ, ਪੂਰੀਆਂ ਖਾ ਗਏ, ਆਹ ਗੱਲਾਂ ਲੱਗੇ ਪਏ ਆ। ਸੋ ਭਾਈ ਜਿਹਨੇ ਖਾਧੇ ਵੇਖਿਆ ਉਹ ਕਿਰਪਾ ਕਰਕੇ ਫੋਟੋਆਂ ਸਾਂਝੀਆਂ ਕਰ ਦਿਓ, ਤੇ ਜੇਕਰ ਕੁਝ ਨਹੀਂ ਵੇਖਿਆ ਤੇ ਫਿਰ ਭਾਈ ਬੇਥਵੀਆਂ ਮਾਰਨ ਤੋਂ ਆਪਾਂ ਗੁਰੇਜ਼ ਕਰਿਆ ਕਰੀਏ।